ਮਨ ਪਰੇਸ਼ਾਨ ਹੁੰਦਾ ਹੈ ਜਦੋਂ ਮਿਆਰੀ ਪੁਸਤਕਾਂ ਰੱਦੀ ਵਾਲੇ ਦੇ ਸਾਈਕਲ ਦੇ ਕੈਰੀਅਰ ਦੇ ਦੋਵੇਂ ਪਾਸੇ ਲਟਕਾਏ ਬੋਰੇ 'ਚ ਵੇਖਦਾ ਹਾਂ। ਮੇਰਾ ਇਰਾਦਾ ਸੀ ਕਿ ਜੇਕਰ ਮੈਨੂੰ ਕੋਈ ਰੁਜ਼ਗਾਰ ਮਿਲ ਗਿਆ ਤਾਂ ਮੈਂ Punjab ਯੂਨੀਵਰਸਿਟੀ ਚੰਡੀਗੜ੍ਹ ਤੋਂ ਕੋਰਸਪੋਂਡੈਂਸ ਰਾਹੀਂ BA ਕਰ ਲਵਾਂ, ਤੇ ਮੈਨੂੰ ਕਹਿਣ ਲੱਗੇ ਕਿ ਆਉਣ ਵਾਲਾ ਯੁੱਗ ਪੱਤਰਕਾਰੀ ਦਾ ਯੁੱਗ ਹੋਏਗਾ, ਤੂੰ ਇੱਥੇ ਖਬਰਾਂ ਬਣਾਉਣੀਆਂ, ਐਡਿਟ ਕਰਨੀਆਂ ਸਿੱਖ ਅਤੇ ਨਾਲ ਹੀ ਨਾਲ ਇੱਥੇ ਪ੍ਰੂਫ ਰੀਡਿੰਗ ਵੀ ਸਿੱਖ ਲਵੇਂਗਾ। ਉਹਨਾਂ ਨੇ ਮੈਨੂੰ ਇੱਕ ਗੱਲ ਇਹ ਵੀ ਸਮਝਾਈ ਕਿ ਦਿੱਲੀ ਵਿੱਚ ਸਾਰੇ ਸੂਬਿਆਂ ਵਿੱਚੋਂ ਆ ਕੇ ਲੋਕੀ ਰੁਜ਼ਗਾਰ ਵਿੱਚ ਲੱਗੇ ਹੋਏ ਹਨ, ਲੋਕਾਂ ਵਿੱਚ ਵਿਚਰੇਗਾ ਤਾਂ ਬਹੁਤ ਕੁਝ ਜ਼ਿੰਦਗੀ ਵਿੱਚ ਸਿੱਖੇਗਾ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ 'ਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill. ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਸੀਨੀਅਰ ਪੱਤਰਕਾਰ ਮਨਮੋਹਨ ਸਿੰਘ ਢਿੱਲੋਂ ਦਾ ਇੱਕ ਲੇਖ ਜਿਹੜਾ ਉਹ ਤੁਹਾਡੇ ਨਜ਼ਰ ਕਰ ਰਹੇ ਹਾਂ। ਉਹ ਹੈ ਕਿਤਾਬਾਂ 'ਚ ਗਿਆਨ ਹੁੰਦਾ, ਰੱਦੀ 'ਚ ਵਿਕਣ ਵਾਲੀ ਸ਼ੈ ਨਹੀਂ। ਮਨਮੋਹਨ ਸਿੰਘ ਢਿੱਲੋਂ ਲਿਖਦੇ ਨੇ ਕਿ ਰੱਦੀ ਵਾਲਾ ਅੱਜ ਫਿਰ ਮੇਰੇ ਕੋਲ ਆਇਆ ਸੀ, ਉਹਦੇ ਕੋਲ 7 ਕਿਤਾਬਾਂ ਸਨ। ਮਨ ਪਰੇਸ਼ਾਨ ਹੁੰਦਾ ਹੈ ਜਦੋਂ ਮਿਆਰੀ ਪੁਸਤਕਾਂ ਰੱਦੀ ਵਾਲੇ ਦੇ ਸਾਈਕਲ ਦੇ ਕੈਰੀਅਰ ਦੇ ਦੋਵੇਂ ਪਾਸੇ ਲਟਕਾਏ ਬੋਰੇ 'ਚ ਵੇਖਦਾ ਹਾਂ। ਦਹਾਕਿਆਂ ਪੁਰਾਣੀ ਇੱਕ ਬਜ਼ੁਰਗ ਵੱਲੋਂ ਕਿਤਾਬਾਂ ਸੰਬੰਧੀ ਆਖੀ ਗਈ ਗੱਲ ਮੇਰੇ ਜ਼ਿਹਨ ਵਿੱਚ ਉਮੜ ਆਉਂਦੀ ਹੈ। ਸਾਹਮਣੇ ਖਲੋਤਾ ਰੱਦੀ ਵਾਲਾ, ਲਾਲ ਕਿਲੇ ਸਾਹਮਣੇ ਕਿਤਾਬਾਂ ਵੇਚਣ ਵਾਲਾ ਬਜ਼ੁਰਗ ਮੈਨੂੰ ਉਸੇ ਦਾ ਭਰਾ ਲੱਗਦਾ ਹੈ। ਰੱਦੀ ਵਾਲਾ ਮੈਨੂੰ ਚੰਗਾ ਲੱਗਦਾ ਹੈ, ਜਿਹੜਾ ਰੱਦੀ ਵਿੱਚ ਆਈਆਂ ਕਿਤਾਬਾਂ ਪੜ੍ਹਨ ਵਾਲਿਆਂ ਕੋਲ ਤਾਂ ਲੈ ਕੇ ਆ ਜਾਂਦਾ। ਉਹ ਮੇਰੇ ਸੰਘਰਸ਼ ਦੇ ਦਿਨ ਸਨ ਜਦੋਂ ਮੈਂ ਸਤੰਬਰ 1971 ਵਿੱਚ ਪ੍ਰੈਪ ਪਾਸ ਕਰਕੇ ਆਪਣੇ ਭਰਾ ਕੋਲ ਦਿੱਲੀ ਚਲਾ ਗਿਆ ਸਾਂ। ਮੇਰਾ ਇਰਾਦਾ ਸੀ ਕਿ ਜੇਕਰ ਮੈਨੂੰ ਕੋਈ ਰੁਜ਼ਗਾਰ ਮਿਲ ਗਿਆ ਤਾਂ ਮੈਂ Punjab ਯੂਨੀਵਰਸਿਟੀ ਚੰਡੀਗੜ੍ਹ ਤੋਂ ਕੋਰਸਪੋਂਡੈਂਸ ਰਾਹੀਂ BA ਕਰ ਲਵਾਂ। ਭਰਾ ਨੇ ਮੇਰੀ ਮੁਲਾਕਾਤ ਉਸ ਵੇਲੇ ਦੇ ਵੱਡੇ ਲੇਖਕ ਕਵੀ ਤਾਰਾ ਸਿੰਘ ਕਾਮਲ ਹੋਰਾਂ ਨਾਲ ਕਰਵਾਈ ਸੀ। ਉਹ ਉਦੋਂ ਆਪਣਾ ਸਪਤਾਹਕ ਅਖਬਾਰ ਲੋਕ ਰੰਗ ਕੱਢਿਆ ਕਰਦੇ ਸਨ। ਉਹਨਾਂ ਦੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਸੰਤੋਖ ਸਿੰਘ ਦੇ ਨਾਲ ਬਹੁਤ ਨੇੜਤਾ ਸੀ ਅਤੇ ਚਾਂਦਨੀ ਚੌਂਕ ਦੀ ਪਲੇਅਰ ਗਾਰਡਨ ਮਾਰਕੀਟ ਵਿੱਚ ਜਥੇਦਾਰ ਹੋਰਾਂ ਦਾ ਰੋਜ਼ਾਨਾ ਅਖਬਾਰ ਅੰਮ੍ਰਿਤ ਪੱਤਰਿਕਾ ਛਪਿਆ ਕਰਦਾ ਸੀ। ਉਹ ਮੈਨੂੰ ਦਫ਼ਤਰ ਵਿੱਚ ਲੈ ਗਏ ਤੇ ਮੈਨੂੰ ਕਹਿਣ ਲੱਗੇ ਕਿ ਆਉਣ ਵਾਲਾ ਯੁੱਗ ਪੱਤਰਕਾਰੀ ਦਾ ਯੁੱਗ ਹੋਏਗਾ, ਤੂੰ ਇੱਥੇ ਖਬਰਾਂ ਬਣਾਉਣੀਆਂ, ਐਡਿਟ ਕਰਨੀਆਂ ਸਿੱਖ ਅਤੇ ਨਾਲ ਹੀ ਨਾਲ ਇੱਥੇ ਪ੍ਰੂਫ ਰੀਡਿੰਗ ਵੀ ਸਿੱਖ ਲਵੇਂਗਾ, ਉਹ ਵੀ ਤੇਰੇ ਕੰਮ ਆਵੇਗੀ। ਮੈਂ ਉਹਨਾਂ ਨੂੰ ਹਾਮੀ ਭਰ ਦਿੱਤੀ ਕਿ ਠੀਕ ਹੈ, ਇੱਥੇ ਹੀ ਲਵਾ ਦਿਓ। ਉਹਨਾਂ ਮੈਨੇਜਰ ਨਾਲ ਗੱਲ ਕੀਤੀ ਅਤੇ ਇਹ ਗੱਲ ਤੈਅ ਹੋ ਗਈ ਕਿ ਮੈਂ ਉੱਥੇ ਇੱਕ ਮਹੀਨਾ ਕੋਈ ਵੀ ਪੈਸਾ ਨਹੀਂ ਲਵਾਂਗਾ। ਇੱਥੇ ਮੈਂ ਇੱਕ ਮਹੀਨਾ ਕੰਮ ਕੀਤਾ ਤਾਂ ਉਹਨਾਂ ਨੇ ਅਗਲੇ ਮਹੀਨੇ ਤੋਂ 100 ਰੁਪਈਏ ਦੇਣ ਦੀ ਗੱਲ ਆਖੀ ਸੀ ਅਤੇ ਉਸ ਤੋਂ ਅਗਲੇ ਮਹੀਨੇ ਤੋਂ 165 ਰੁਪਈਏ ਮਹੀਨਾ ਤਨਖਾਹ ਹੋਣ ਦਾ ਵੀ ਤੈਅ ਹੋ ਗਿਆ ਸੀ।
ਇਹ ਮੇਰੇ ਲਈ ਵੱਡਾ ਪਹਿਲਾ ਤੋਹਫਾ ਸੀ, ਜਿਸ ਸਦਕਾ ਮੈਂ Punjab ਯੂਨੀਵਰਸਿਟੀ ਤੋਂ ਪੱਤਰ ਵਿਹਾਰ ਸਿੱਖਿਆ ਰਾਹੀਂ BA ਭਾਗ ਪਹਿਲਾ ਵਿੱਚ ਦਾਖਲਾ ਵੀ ਭਰ ਦਿੱਤਾ ਸੀ। ਅਖਬਾਰ ਦੇ ਦਫ਼ਤਰ ਵਿੱਚ ਸਿੱਖੇ ਕੰਮ ਸਦਕਾ ਹੀ ਮੈਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਨੌਕਰੀ ਮਿਲੀ ਸੀ। ਕਾਮਲ ਹੋਰਾਂ ਮੈਨੂੰ ਉਸ ਵੇਲੇ ਇੱਕ ਗੱਲ ਇਹ ਵੀ ਆਖੀ ਸੀ ਕਿ ਤੂੰ ਕਿਤਾਬਾਂ ਪੜ੍ਹਨ ਦੀ ਆਦਤ ਪਾਉਣੀ ਹੈ। ਉਸੇ ਦਿਨ ਉਹ ਚਾਂਦਨੀ ਚੌਕ ਨੇੜੇ ਸਥਿਤ ਦਿੱਲੀ ਪਬਲਿਕ ਲਾਇਬ੍ਰੇਰੀ ਵਿੱਚ ਮੈਨੂੰ ਲੈ ਕੇ ਗਏ। ਉੱਥੇ ਰਜਿਸਟ੍ਰੇਸ਼ਨ ਕਰਵਾ ਕੇ ਇੱਕ ਕਿਤਾਬ ਵੀ ਲੈ ਕੇ ਦਿੱਤੀ ਅਤੇ ਕਿਹਾ ਕਿ ਹਫ਼ਤੇ ਵਿੱਚ ਇਹ ਕਿਤਾਬ ਜ਼ਰੂਰ ਪੜ੍ਹਨੀ ਹੈ ਤੇ ਫਿਰ ਉਹ ਕਿਤਾਬ ਜਮ੍ਹਾਂ ਕਰਾ ਕੇ ਹੋਰ ਵਧੀਆ ਨਾਵਲ, ਕਹਾਣੀਆਂ ਜਾਂ ਕਵਿਤਾਵਾਂ ਦੀ ਕਿਤਾਬ ਲੈ ਜਾਇਆ ਕਰੀਂ। ਇੱਥੋਂ ਹੀ ਮੈਨੂੰ ਕਿਤਾਬਾਂ ਪੜ੍ਹਨ ਦੀ ਆਦਤ ਵੀ ਪੈ ਗਈ। ਉਹਨਾਂ ਨੇ ਮੈਨੂੰ ਇੱਕ ਗੱਲ ਇਹ ਵੀ ਸਮਝਾਈ ਕਿ ਦਿੱਲੀ ਵਿੱਚ ਸਾਰੇ ਸੂਬਿਆਂ ਵਿੱਚੋਂ ਆ ਕੇ ਲੋਕੀ ਰੁਜ਼ਗਾਰ ਵਿੱਚ ਲੱਗੇ ਹੋਏ ਹਨ। ਲੋਕਾਂ ਵਿੱਚ ਵਿਚਰੇਗਾ ਤਾਂ ਬਹੁਤ ਕੁਝ ਜ਼ਿੰਦਗੀ ਵਿੱਚ ਸਿੱਖੇਗਾ। ਉਹਨਾਂ ਦੀ ਆਖੀ ਹੋਈ ਇਹ ਗੱਲ ਕਿ ਜ਼ਿੰਦਗੀ ਲੋਕਾਂ ਵਿੱਚ ਵਿਚਰ ਕੇ ਹੀ ਲੱਭਦੀ ਹੈ, ਮੇਰੇ ਹਮੇਸ਼ਾ ਕੰਮ ਆਈ। ਅਖਬਾਰ ਵਿੱਚ ਮੇਰੇ ਨਾਲ ਕੰਮ ਕਰਦੇ ਗਜ਼ਲਗੋ ਅਮਰੀਕ ਡੋਗਰਾ ਜੀ ਮੇਰੇ ਮਿੱਤਰ ਬਣ ਗਏ ਸਨ। ਉਹਨਾਂ ਨੂੰ ਵੀ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਕ ਸੀ। ਇੱਕ ਦਿਨ ਉਹ ਕਹਿਣ ਲੱਗੇ ਕਿ ਆਪਣੀ ਮਾਰਕੀਟ ਦੇ ਪਿਛਲੇ ਪਾਸੇ ਲਾਲ ਕਿਲ੍ਹੇ ਦੇ ਸਾਹਮਣੇ ਇੱਕ ਬਜ਼ੁਰਗ ਵਿਅਕਤੀ ਐਤਵਾਰ ਨੂੰ ਕਿਤਾਬਾਂ ਵੇਚਦਾ ਹੈ ਤੇ ਉਸ ਵਿੱਚ ਉਹਦੇ ਕੋਲ ਅੰਗਰੇਜ਼ੀ, ਹਿੰਦੀ ਤੇ ਪੰਜਾਬੀ ਦੀਆਂ ਕਿਤਾਬਾਂ ਹੁੰਦੀਆਂ ਹਨ। ਆਪਾਂ ਆਉਂਦੇ ਐਤਵਾਰ ਨੂੰ ਉਹਦੇ ਕੋਲ ਹੋ ਕੇ ਆਵਾਂਗੇ। ਅਸੀਂ ਐਤਵਾਰ ਨੂੰ ਉਹਦੇ ਕੋਲ ਗਏ ਤਾਂ ਵੇਖਿਆ ਕਿ ਕੁਝ ਪੰਜਾਬੀ ਦੀਆਂ ਕਿਤਾਬਾਂ ਵੀ ਉਹਨਾਂ ਕੋਲ ਪਈਆਂ ਸਨ। ਉਹਨਾਂ ਕੋਲੋਂ ਅਸੀਂ ਕਈ ਕਿਤਾਬਾਂ ਖਰੀਦੀਆਂ। ਰਸੂਲ ਹਮਜ਼ਾਤੋਵ ਦੀ ਪ੍ਰਸਿੱਧ ਪੁਸਤਕ ਮੇਰਾ ਦਾਗਿਸਤਾਨ, ਜਿਸ ਦਾ ਡਾਕਟਰ ਗੁਰਬਖਸ਼ ਸਿੰਘ ਫਰੈਂਕ ਹੋਰਾਂ ਨੇ ਅਨੁਵਾਦ ਕੀਤਾ ਸੀ, ਵੀ ਮੈਨੂੰ ਉਹਦੇ ਕੋਲੋਂ ਹੀ ਮਿਲੀ ਸੀ। ਮੈਂ ਬਜ਼ੁਰਗ ਨੂੰ ਪੁੱਛਿਆ ਕਿ ਉਹ ਕਿਤਾਬਾਂ ਕਿੱਥੋਂ ਲੈ ਕੇ ਆਉਂਦੇ ਹਨ। ਉਹਨਾਂ ਨੇ ਬੜੀ ਵਧੀਆ ਗੱਲ ਦੱਸੀ। ਕਹਿਣ ਲੱਗੇ, ਮੈਂ ਇੱਕ ਪ੍ਰਿੰਟਿੰਗ ਪ੍ਰੈਸ ਵਿੱਚ ਬਾਈਂਡਰ ਦਾ ਕੰਮ ਕਰਦਾ ਸਾਂ। ਇੱਕ ਪੁਰਾਣੀ ਪ੍ਰੈਸ ਸੀ ਤੇ ਇੱਥੇ ਅੰਗਰੇਜ਼ੀ, ਹਿੰਦੀ, ਪੰਜਾਬੀ ਦੀਆਂ ਕਿਤਾਬਾਂ ਛਪਦੀਆਂ ਸਨ। ਕੁਝ ਮਹੀਨੇ ਪਹਿਲਾਂ ਉਹਨਾਂ ਪ੍ਰੈਸ ਬੰਦ ਕਰ ਦਿੱਤੀ ਸੀ ਤੇ ਕੋਈ ਹੋਰ ਬਿਜ਼ਨਸ ਸ਼ੁਰੂ ਕਰ ਲਿਆ ਸੀ। ਉਹਨਾਂ ਦੱਸਿਆ ਕਿ ਜਿਹੜੀ ਪ੍ਰੈਸ ਕਿਤਾਬਾਂ ਛਾਪਦੀ ਹੈ, ਉਸ ਕੋਲ ਵਾਧੂ ਛਪੀਆਂ ਕਾਪੀਆਂ ਪਈਆਂ ਰਹਿੰਦੀਆਂ ਹਨ ਤੇ ਉਹਨਾਂ ਦੇ ਗੋਦਾਮ ਵਿੱਚ ਵੀ ਬਹੁਤ ਸਾਰੀਆਂ ਕਿਤਾਬਾਂ ਪਈਆਂ ਹੋਈਆਂ ਹਨ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਪ੍ਰੈਸ ਬੰਦ ਕਰ ਦਿੱਤੀ ਤਾਂ ਕਿਤਾਬਾਂ ਵੇਚਣ ਲਈ ਰੱਦੀ ਵਾਲੇ ਨੂੰ ਸੱਦ ਲਿਆ, ਜਿਹੜਾ ਅਕਸਰ ਪ੍ਰੈਸ ਵਿੱਚੋਂ ਰੱਦੀ ਕਾਗਜ਼ ਤੇ ਹੋਰ ਸਮਾਨ ਲੈ ਕੇ ਜਾਂਦਾ ਹੁੰਦਾ ਸੀ। ਉਸ ਭਾਵੁਕ ਹੁੰਦਿਆਂ ਆਖਿਆ ਕਿ ਮੈਂ ਜਿੱਥੇ ਅੱਜ ਤੱਕ ਬੈਠਾ ਹਾਂ, ਇੱਥੇ ਕਿਤਾਬਾਂ ਦੀਆਂ ਦੁਕਾਨਾਂ ਲੱਗਦੀਆਂ ਸਨ। ਮੈਂ ਪ੍ਰੈਸ ਮਾਲਕ ਨੂੰ ਬੇਨਤੀ ਕੀਤੀ ਕਿ ਕਿਤਾਬਾਂ ਵਿੱਚ ਗਿਆਨ ਦੀਆਂ ਗੱਲਾਂ ਹੁੰਦੀਆਂ ਹਨ, ਕਿਤਾਬਾਂ ਪੜ੍ਹ ਕੇ ਹੀ ਬੰਦਾ ਵਿਦਵਾਨ ਬਣਦਾ ਹੈ, ਪਰ ਗਿਆਨ ਰੱਦੀ ਵਿੱਚ ਵਿਕਣ ਵਾਲੀ ਸ਼ੈ ਨਹੀਂ। ਮੇਰੇ ਕੋਲ ਹੁਣ ਕੋਈ ਕੰਮ ਨਹੀਂ, ਤੁਸੀਂ ਕਿਤਾਬਾਂ ਮੈਨੂੰ ਦੇ ਦਿਓ, ਮੈਂ ਥੋੜ੍ਹੇ ਪੈਸੇ ਪਹਿਲਾਂ ਦੇ ਦਿੰਦਾ ਹਾਂ ਤੇ ਬਾਕੀ ਹੌਲੀ ਹੌਲੀ ਤੁਹਾਨੂੰ ਮੋੜਦਾ ਰਵਾਂਗਾ। ਉਹਨਾਂ ਮੈਨੂੰ ਆਪਣੇ ਕੋਲ ਹੀ ਕੰਮ ਤੇ ਰੱਖ ਲਿਆ ਸੀ ਤੇ ਕਿਤਾਬਾਂ ਵੀ ਦਿੱਤੀਆਂ ਸਨ। ਉਹਨਾਂ ਕਿਹਾ ਕਿ ਮੈਂ ਹੁਣ 6 ਦਿਨ ਉਹਨਾਂ ਕੋਲ ਨਵੇਂ ਕਾਰੋਬਾਰ ਵਿੱਚ ਕੰਮ ਕਰਦਾ ਤੇ ਬਾਕੀ ਦੇ ਦਿਨ ਯਾਨੀ ਕਿ ਐਤਵਾਰ ਇੱਥੇ ਕਿਤਾਬਾਂ ਵੇਚਦਾ ਹਾਂ, ਚੰਗੇ ਪੈਸੇ ਕਮਾ ਲੈਂਦਾ ਹਾਂ ਤੇ ਉਹਨਾਂ ਦੇ ਪੈਸੇ ਵਾਪਸ ਕਰੀ ਜਾਂਦਾ ਹਾਂ।
ਬਜ਼ੁਰਗ ਨੇ ਆਖਿਆ ਕਿ ਭਾਵੇਂ ਮੈਂ ਬਹੁਤਾ ਪੜ੍ਹਿਆ ਲਿਖਿਆ ਨਹੀਂ ਹਾਂ, ਪਰ ਪ੍ਰੈਸ ਵਿੱਚ ਕੰਮ ਕਰਨ ਕਰਕੇ ਮੈਨੂੰ ਕਿਤਾਬਾਂ ਨਾਲ ਪਿਆਰ ਸੀ ਤੇ ਰੱਦੀ ਵਿੱਚ ਕਿਤਾਬਾਂ ਵੇਖਦੀਆਂ ਵੇਖ ਕੇ ਮੈਨੂੰ ਬੜਾ ਦੁੱਖ ਹੋਇਆ ਸੀ। ਅੱਜ ਇਹ ਕਿਤਾਬਾਂ ਮੇਰੇ ਲਈ ਵਰਦਾਨ ਸਾਬਤ ਹੋ ਰਹੀਆਂ ਹਨ। ਜੇਕਰ ਮੈਂ ਉਹਨਾਂ ਕੋਲ ਨੌਕਰੀ ਕਰਨੀ ਵੀ ਛੱਡ ਦਿਆਂ ਤਾਂ ਵੀ ਇਹ ਕਿਤਾਬਾਂ ਮੈਨੂੰ ਰੁਜ਼ਗਾਰ ਦਿੰਦੀਆਂ ਰਹਿਣਗੀਆਂ, ਕਿਉਂਕਿ ਮੈਂ ਹੋਰ ਪ੍ਰੈਸਾਂ ਨਾਲ ਵੀ ਸੰਪਰਕ ਬਣਾ ਲਿਆ ਹੋਇਆ ਤਾਂ ਜੋ ਮੈਂ ਇਹ ਕੰਮ ਜਾਰੀ ਰੱਖ ਸਕਾਂ। ਇਹ ਸੀ ਜੀ ਮਨਮੋਹਨ ਢਿੱਲੋਂ ਹੋਰਾਂ ਦਾ ਲਿਖਿਆ ਹੋਇਆ ਮਿਡਲ, ਕਿਤਾਬਾਂ ਗਿਆਨ ਲਈ ਹੁੰਦੀਆਂ ਹਨ, ਰੱਦੀ 'ਚ ਵੇਚਣ ਲਈ ਨਹੀਂ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।